ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ। ਤੇ ਬਸ ਹੁਣ ਰੋਟੀ ਰੂਟੀ ਖਾ ਲਈ, ਤਿਆਰ ਹੋ ਗਏ, ਚਾਹ ਪੀਣ ਲੱਗੇ ਹਾਂ। ਚਾਹ ਪੀ ਕੇ ਤੇ ਚੱਲਦੇ ਹਾਂ ਆਪਾਂ ਆਪਣੇ ਕੰਮ ਤੇ। ਤੇ ਅੱਜ ਨਾ ਆਪਣੇ ਘਰ ਫੇਰ ਗੈਸਟ ਆਉਣ ਵਾਲੇ ਨੇ, ਤੇ ਉਦੋਂ ਪਹਿਲਾਂ ਪਹਿਲਾਂ ਆਪਾਂ ਆਪਦਾ ਕੰਮ ਨਿਬੇੜ ਆਈਏ, ਕਿਉਂਕਿ ਪਹਿਲਾਂ ਆ ਛੁੱਟੀਆਂ 'ਚ ਆਪਾਂ ਜਾਂਦੇ ਹਾਂ, ਫਿਰ ਆਪਣੇ ਘਰ ਕੋਈ ਆਉਂਦਾ ਹੈ। ਪਹਿਲਾਂ ਆਪਣੇ ਘਰ ਗੈਸਟ ਆਏ ਸੀ, ਫਿਰ ਆਪਾਂ ਕਿਸੇ ਦੇ ਘਰ ਗੈਸਟ ਬਣ ਕੇ ਗਏ ਸੀ, ਕਿਸੇ ਦੇ ਨਹੀਂ, ਪੇਕਿਆਂ ਦੇ ਘਰ ਗਏ ਸੀ। ਤੇ ਫਿਰ ਅੱਜ ਫੇਰ ਆਪਣੇ ਘਰ ਗੈਸਟ ਆ ਰਹੇ ਨੇ। ਛੁੱਟੀਆਂ ਦੇ ਵਿੱਚ ਮੇਰੇ ਨਾ ਮਦਰ ਇਨ ਲਾਅ, ਆਦੇਸ਼ ਦੇ ਦਾਦੀ ਜੀ ਕਹਿੰਦੇ ਹੁੰਦੇ ਸੀ, ਛੁੱਟੀਆਂ ਕਾਹਦੀਆਂ ਹੁੰਦੀਆਂ ਨੇ, ਬਸ ਕੋਈ ਇੱਧਰ ਨੂੰ ਜਾਂਦੀ ਹੈ ਤੁਰੀ, ਬੱਸਾਂ ਭਰੀਆਂ ਜਾਂਦੀਆਂ ਨੇ, ਕੋਈ ਜਾਈ ਜਾਂਦੀ ਹੈ ਤੇ ਕੋਈ ਆਈ ਜਾਂਦੀ ਹੈ। ਗੱਲ ਸਹੀ ਹੈ, ਕੋਈ ਆਈ ਜਾਂਦਾ ਤੇ ਕੋਈ ਜਾਈ ਜਾਂਦਾ ਹੈ ਨਾ। ਛੁੱਟੀਆਂ ਜਦੋਂ ਖਤਮ ਹੋ ਜਾਂਦੀਆਂ ਨੇ, ਉਦੋਂ ਸਾਰੇ ਫੇਰ ਠੰਡੇ ਸੀਵੇ ਹੋ ਕੇ ਟਿੱਕੇ ਜੇ ਬਹਿ ਜਾਂਦੇ ਨੇ, ਸਾਰਿਆਂ ਦੇ ਮੇਲੇ ਗੇਲੇ ਕਰਕੇ ਬੈਠ ਜਾਂਦੇ ਨੇ, ਹਨਾ। ਚਲੋ ਇਹ ਵੀ ਜ਼ਰੂਰੀ ਹੁੰਦਾ ਜੀ, ਇੱਕ ਦੂਜੇ ਨੂੰ ਮਿਲਣਾ ਵੀ, ਬੰਦਾ ਫਰੈਸ਼ ਹੋ ਜਾਂਦਾ ਰੂਟੀਨ ਤੋਂ, ਡੇਲੀ ਰੂਟੀਨ ਤੋਂ ਥੋੜ੍ਹਾ ਜਿਹਾ ਹਟ ਕੇ ਜੇ ਕੁਛ ਹੁੰਦਾ। ਤੇ ਬਾਕੀ ਜਿਹੜਾ ਖਾਣ ਪੀਣ ਆ ਉਹ ਵੀ ਥੋੜ੍ਹਾ ਡਿਫਰੈਂਟ ਹੋ ਜਾਂਦਾ ਹੈ ਨਾ, ਤੇ ਨਹੀਂ ਤਾਂ ਉਹੀ ਦਾਲ ਰੋਟੀ ਰੋਜ਼ ਉਹੀ ਚੱਲਦੀ ਹੈ। ਜਦੋਂ ਕੋਈ ਆਇਆ ਹੁੰਦਾ, ਕਹਿੰਦੇ ਹੁੰਦੇ ਆ ਵੀ ਬੱਚੇ ਮਾਂ ਦਾ, ਕੀ ਕਹਿੰਦੇ ਹੁੰਦੇ ਆ, ਮਾਂ ਦਾ ਰੱਜ, ਬੱਚੇ ਦਾ ਪੱਜ ਤੇ ਮਾਂ ਦਾ ਰੱਜ, ਹਨਾ। ਉਹ ਮਹਿਮਾਨਾਂ ਦੇ
ਆਏ ਰੱਜ।
ਆਏ ਕਹਿੰਦਾ ਰੱਜ ਨਹੀਂ, ਮਹਿਮਾਨਾਂ ਦੇ ਬਹਾਨੇ ਘਰਦਿਆਂ ਦਾ ਪੱਜ ਨਹੀਂ, ਮਹਿਮਾਨਾਂ ਦਾ ਪੱਜ ਤੇ ਆਪਦਾ ਰੱਜ, ਘਰਦਿਆਂ ਦਾ ਰੱਜ।
ਘਰਦਿਆਂ ਦਾ ਪੱਜ, ਘਰਦਿਆਂ ਨੂੰ ਪੱਜ।
ਤੇ ਜਦੋਂ ਕੋਈ ਆਇਆ ਹੁੰਦਾ ਉਦੋਂ ਆਪਾਂ ਨੂੰ ਐ ਹੁੰਦਾ ਵੀ ਚੱਲ ਕੋਈ ਆਇਆ ਭਾਈ, ਇਹਨੂੰ ਸਵੀਟ ਡਿਸ਼ ਵੀ ਖਵਾਈਏ, ਕੋਈ ਆਈਸਕ੍ਰੀਮ ਖਵਾਈਏ ਜਾਂ ਕੁਛ ਹੋਰ ਬਣਾ ਕੇ ਖਵਾਈਏ। ਤੇ ਬਹਾਨੇ ਨਾਲ ਮੇਰੇ ਵਰਗੀ ਦਾ ਵੀ ਫਿਰ ਨਾਲ ਰੱਜ ਹੋ ਜਾਂਦਾ, ਕਿਉਂਕਿ ਆਪਾਂ ਤਾਂ ਆਪ ਮਿੱਠੇ ਵਗੈਰਾ ਦੇ ਬਹੁਤ ਜ਼ਿਆਦਾ ਸ਼ੌਕੀਨ ਹੈਗੇ ਆ। ਤੇ ਵੈਸੇ ਬਣਾਉਣ ਦੀ ਤਾਂ ਕਿਹੜਾ ਕੋਈ ਐ ਹੁੰਦਾ ਵੀ ਕੋਈ ਆਪਾਂ ਨੂੰ ਰੋਕਦਾ ਵੀ ਬਣਾਓ ਨਾ, ਪਰ ਆਪਾਂ ਨੂੰ ਐ ਹੁੰਦਾ ਵੀ ਕੀ ਕਰਨਾ ਹੈ ਨਾ ਬਣਾ ਕੇ, ਪਰ ਜਦੋਂ ਕੋਈ ਆਇਆ ਹੁੰਦਾ ਉਹ ਇੱਕ ਬਹਾਨਾ ਜਿਹਾ ਮਿਲਿਆ ਹੁੰਦਾ ਆਪਾਂ ਨੂੰ। ਤੇ ਅੱਜ ਫੇਰ ਆਪਣੇ ਘਰ ਆ ਰਹੇ ਨੇ ਬੈਸਟ ਗੈਸਟ, ਬੈਸਟ ਨਹੀਂ ਗੈਸਟ, ਤੇ ਆਪਣੇ ਘਰ ਆ ਰਹੇ ਨੇ ਗੈਸਟ। ਗੈਸਟ ਦਾ ਤੁਹਾਨੂੰ ਮਿਲਾਵਾਂਗੇ ਜਦੋਂ ਆਉਣਗੇ, ਸ਼ਾਮ ਤੱਕ ਹੀ ਆਉਣਗੇ ਮੈਨੂੰ ਲੱਗਦਾ। ਤੇ ਸ਼ਾਮ ਨੂੰ ਦੇਖਦੇ ਹਾਂ, ਅੱਜ ਕੋਈ ਨਾ ਕੋਈ ਚੀਜ਼ ਤਾਂ ਬਹਾਨਾ ਤਾਂ ਬਣਾਵਾਂਗੇ ਹੀ ਵੀ ਅੱਜ ਆਪਾਂ ਆਹ ਚੀਜ਼ ਖਾਂਦੇ ਹਾਂ। ਤੇ ਚਾਹ ਆ ਗਈ ਆਪਣੀ, ਚਾਹ ਪੀ ਲਈਏ, ਸ਼ਾਪ ਤੇ ਚੱਲਦੇ ਹਾਂ ਤੇ ਆਪਣੇ ਕੰਮ ਧੰਦੇ ਪਹਿਲਾਂ ਪਹਿਲਾਂ ਨਿਬੇੜ ਲਈਏ, ਕਿਉਂਕਿ ਮੈਨੂੰ ਲੱਗਦਾ ਫਿਰ ਸ਼ਾਪ ਤੋਂ ਵੀ ਥੋੜ੍ਹਾ ਜਲਦੀ ਆਉਣਾ ਪਊਗਾ, ਕਿਉਂਕਿ ਜਦੋਂ ਗੈਸਟ ਆਏ ਹੁੰਦੇ ਨਾ ਉਦੋਂ ਸਾਡਾ ਫਿਰ ਹੋਰ ਵੀ ਲੇਟ ਦਾ ਕੰਮ ਹੋ ਜਾਂਦਾ, ਲੇਟ ਲਤੀਫ ਹੋ ਜਾਂਦੇ ਆ ਫਿਰ ਹੋਰ ਵੀ ਜ਼ਿਆਦਾ, ਅਸੀਂ ਜਾਂਦੇ ਵੀ ਲੇਟ ਹੈ, ਆਉਂਦੇ ਵੀ ਜਲਦੀ ਆ, ਹਨਾ।
ਗੈਸ ਲੋਕੀ ਅੱਜ।
ਚਲੋ ਆਏਂ ਆ ਵੀ ਅਗਲੇ ਨੂੰ ਵੀ ਟਾਈਮ ਦੇਣਾ ਹੁੰਦਾ, ਹੁਣ ਅਗਲਾ ਵੀ ਕਿੰਨਾ ਚਿਰ ਸਾਡੇ ਕੋਲ ਇੱਥੇ ਸ਼ਾਪ ਤੇ ਬੈਠਾ ਰਹੇ। ਇੱਕ ਵਾਰ ਤਾਂ ਗੈਸਟ ਹੁਣ ਸ਼ਾਪ ਤੇ ਹੀ ਆਊ ਤੇ ਫਿਰ ਸਾਡੇ ਨਾਲ ਹੀ ਘਰ ਆਊ। ਤੇ ਚਲੋ ਠੀਕ ਹੈ ਜੀ, ਮੈਂ ਚਾਹ ਪੀ ਲਾਂ, ਬਾਕੀ ਗੱਲਾਂ ਫਿਰ ਗੈਸਟ ਆਏ ਤੋਂ ਕਰਦੇ ਹਾਂ। ਲਓ ਜੀ, ਪਹਿਲਾਂ ਤਾਂ ਆਪਾਂ ਨਿਕਲਦੇ ਘਰੋਂ ਮਸਾਂ ਹੈਗੇ ਆ, ਢਿਚਕ ਢਿਚਕ ਕਰਦੇ। ਤੇ ਅੱਜ ਮੌਸਮ ਠੰਡਾ ਸੀਗਾ, ਮੈਂ ਕਿਹਾ ਚੱਲ ਅੱਜ ਆਪਾਂ ਦਿਨੇ ਘਰੇ ਨਹੀਂ ਆਉਂਦੇ, ਸਾਰਾ ਦਿਨ ਉੱਥੇ ਹੀ ਰਹਾਂਗੇ। ਤੇ ਹੁਣ ਆ ਗਿਆ ਫੋਨ ਘਰੋਂ, ਕਿਉਂਕਿ ਘਰੇ ਆ ਗਏ ਗੈਸਟ, ਤੇ ਮਿਲਦੇ ਆ ਜਾ ਕੇ, ਨਾਲ ਤੁਹਾਨੂੰ ਵੀ ਮਿਲਾਉਣੇ ਆ। ਢਾਈ ਪੌਣੇ ਤਿੰਨ ਦਾ ਟਾਈਮ ਹੋ ਗਿਆ, ਪਰ ਵਾਪਸ ਫੇਰ ਮੁੜਦੇ ਆ।
ਚਲੋ ਚਲੇ ਚਲ। ਉਹ ਤੋਰੀਆਂ ਨੂੰ ਤਾਂ ਬਹੁਤ ਲੱਗੇ ਪਏ ਫੁੱਲ ਜੇ, ਤੋਰੀਆਂ ਨੂੰ ਤਾਂ ਫੁੱਲ ਜੇ ਬਹੁਤ ਲੱਗੇ ਪਏ। ਚਲੋ ਜੀ, ਦੇਖੀਏ ਗੈਸਟ।
ਤੋਰੀਆਂ ਨਾ ਕਿਉਂ ਤੋਰੀਆਂ ਨਹੀਂ, ਰਾਮ ਤੋਰੀਆਂ।
ਚਲੋ, ਗੈਸਟ ਸੁੱਤੇ ਪਏ ਆ ਏਸੀ ਛੱਡ ਕੇ, ਬਿੱਲ ਆਈ ਜਾਂਦਾ ਸਾਨੂੰ।
ਹੋਰ ਗੈਸਟ ਆ ਕੇ ਸੌਂ ਗਏ।
ਹੋਰ ਗੈਸਟ ਘਰੇ ਬੁਲਾ ਕੇ ਤਾਂ ਆਪ ਹੈ ਨਹੀਂ ਕੋਈ, ਗੈਸਟ ਸੌਣਗੇ, ਹੋਰ ਗੈਸਟ ਕੀ ਕਰਨਗੇ?
ਆਹੋ, ਮੈਂ ਮੈਂ ਕਿਹਾ ਮੈਂ ਕਿਹਾ ਆਈ ਆਖੂਗੀ ਮੈਨੂੰ ਤਾਂ ਆ ਛੇਤੀ ਆ ਜਾ, ਸੁਨੇਹਾ ਆ ਜਾ।
ਫਿਰ ਗੈਸਟ ਸੌਂਗੇ, ਹੋਰ ਕੀ ਕਰਨ?
ਹਾਂ, ਕਿਆ ਮੋਜ ਮੈਨੂੰ ਕਹਿ
ਮੌਜ ਨਾਲ, ਆਪ ਮੌਜ ਨਾਲ ਬੀਬੀ ਕਹਿੰਦੀ,
ਆਪ ਮੋਏ ਨਾਲ ਵੀ
ਆਪ ਮੌਜ ਨਾਲ। ਕੀ ਮੌਜ ਨਾਲ?
ਆ ਮੌਜ ਨੂੰ ਬੈਠ।
ਮੌਜ ਨਾਲ ਕਿੱਥੇ ਬੈਠੀਆਂ?
ਆਹ
ਮੌਜ ਕਿੱਥੇ, ਉੱਥੇ ਬਹੁਤ ਔਖਾ ਹੈ।
ਥੱਕ ਗਈ, ਮੇਰੇ ਬਾਂਹ ਦੁਖਣ ਲੱਗ ਜਾਂਦੀ ਜਦੋਂ ਟਰਾਈ ਕਰਕੇ ਲਾਵਾਂ।
ਪਾਏ ਪਾਏ ਠੰਡ ਨਹੀਂ ਲੱਗੀ?
ਠੰਡ
ਪੈਰ ਜੇ ਢੱਕ ਲਓ ਨਾ, ਨੀਂਦ ਵਧੀਆ ਆਉਂਦੀ ਹੈ।
ਮੇਰੇ ਤਾਂ ਪੈਰ ਹੀ ਠਰੀ ਜਾਂਦੀ ਆ।
ਠੰਡਾ ਹੋਇਆ ਪਿਆ ਕਮਰਾ ਖਾਸੇ।
ਪੈਰ ਜੇ ਢੱਕ ਕੇ ਪਾਓ ਨਾ, ਫਿਰ ਨੀਂਦ ਵਧੀਆ ਆਉਂਦੀ ਹੈ।
ਹੂੰ
ਮੇਰੇ ਤਾਂ ਪੈਰ ਹੀ ਠਰਦੇ ਆ।
ਪੈਰ ਜੇ ਨਿੱਘੇ ਹੋ ਜਾਣ।
ਹੋਰ ਠੀਕ ਠਾਕ ਸਾਰੇ?
ਸਾਰੇ ਠੀਕ ਠਾਕ, ਵਧੀਆ।
ਸੌਂ ਗਏ ਸੀ?
ਬਸ ਹੁਣੇ ਪਈ ਐ, ਵਿੱਚ ਦੀ ਤਾਂ ਫੋਨ ਜੇ ਆਈ ਗਏ, ਕਦੇ ਉਧਰੋਂ ਆ ਗਿਆ, ਕਦੇ ਤੁਹਾਡਾ ਆ ਗਿਆ।
ਚਾਹ ਚੂਹ ਨਹੀਂ ਪੀਤੀ?
ਨਾ, ਮੈਂ ਕਿਹਾ ਚਾਹ ਪੁੱਛਦੀ ਸੀਗੀ, ਮੈਂ ਉਹਨੇ ਆਈਆਂ ਤੇ ਬਣਾ ਲਈ।
ਹਾਂ,
ਰੋਟੀ ਖਾ ਲੈਨੇ ਹੁਣ।
ਹੁਣ ਤਾਂ ਫਿਰ
ਲਓ ਜੀ, ਇਹ ਆ ਗਏ ਗੈਸਟ। ਅਸੀਂ ਇਹਨਾਂ ਨੂੰ ਬਠਿੰਡੇ ਛੱਡ ਕੇ ਆਏ ਸੀ, ਪਿੱਛੇ ਫੇਰ ਆ ਗਏ।
ਇਹ ਨੀ ਟਿਕਦੇ ਘਰੇ,
ਕੱਲ ਤੁਹਾਨੂੰ ਦੱਸਿਆ ਸੀ।
ਮੁੜ ਮੁੜ ਆਉਂਦੇ ਆ, ਮੁੜ ਮੁੜ ਕੇ।
ਇਹ ਨਹੀਂ ਟਿਕਦੇ।
ਚਲੋ ਆਪਾਂ ਰੋਟੀ ਖਵਾ ਦਈਏ ਹੁਣ, ਨਾਲੇ ਆਪ ਖਾ ਲਈਏ, ਫੇਰ ਗੱਲਾਂ ਬਾਤਾਂ ਸੁਣਾਵਾਂਗੇ ਤੁਹਾਨੂੰ।
ਆਹੋ
ਹੁਣ ਤਾਂ ਸਤਿ ਸ਼੍ਰੀ ਅਕਾਲ ਵੀ ਨਹੀਂ ਕਹੀ।
ਆਹੋ, ਸਰਖੀ ਲੱਗਦੀ ਬੜਾ ਸਰਦੀ ਬਾਹਰ ਆਉਂਦੀ।
ਮੈਂ ਬੜਾ ਸਿਰ ਹੋ ਸਿਰ ਜਿਹਾ ਮੇਰੇ ਵਾਲ ਹੋ ਗਏ ਖਰਾਬ, ਸੌਂ ਗਏ। ਮੈਂ ਮਾਰ ਲਾ ਕੰਘਾ ਕੇ ਸਿਰ ਵਾਹੁਣਾ। ਮੈਂ ਨਾ ਮੈਂ ਗੁੱਤ ਨਹੀਂ ਕਰਕੇ ਰਾਜੀ, ਮੈਂ ਅੱਜ ਮੈਂ ਗੁੱਤ ਕਰ ਲਈ। ਮੈਨੂੰ ਗੁੱਤ ਨਹੀਂ ਮੈਨੂੰ ਅੱਛੀ ਲੱਗਦੀ, ਮੈਨੂੰ ਜੂੜਾ ਹੀ ਅੱਛਾ ਲੱਗਦਾ।
ਕਿਵੇਂ?
ਅੱਜ ਮੈਂ ਗੁੱਤ ਕਰ ਲਈ, ਮੈਨੂੰ ਆਕਤ ਜਿਹੀ ਆਈ ਜਾਂਦੀ, ਮੈਂ ਗੁੱਤ ਨਹੀਂ ਕਰਦੀ, ਮੈਂ ਜੂੜਾ ਕਰਦੀ ਹਾਂ ਤੇ ਮੈਨੂੰ ਨਾ ਹੁਣ ਆਕਤ ਆਈ ਜਾਂਦੀ ਹੈ, ਮੈਂ ਜੀ ਕਰਦਾ ਖੋਲ ਲਾਂ।
ਉਹ ਆਦਤ ਜਿਹੀ ਆਈ ਜਾਂਦੀ ਹੈ। ਹਾਂ
ਬਈ ਸਾਨੂੰ ਤਾਂ ਜੂੜਾ ਜਮੀ ਪਸੰਦ ਨਹੀਂ, ਅਸੀਂ ਤਾਂ ਜੂੜੇ ਦੇ ਸਖਤ ਖਿਲਾਫ ਹੈ।
ਹਾਂ
ਮੈਂ ਤਾਂ ਸੌਖੀ ਜਿਹੀ ਹੋ ਜਾਂਦੀ ਹੈ।
ਧਮਕੀ ਆ ਜੂਗੀ ਕੋਈ? ਧਮਕੀ
ਹਾਂ
ਜੂੜੇ ਦੀ
ਜੂੜੇ ਦੀ ਧਮਕੀ ਆ ਜੂਗੀ, ਹੁਣ ਜੂੜਾ ਕਰਨਾ ਬੰਦ।
ਜੂੜਾ ਤਾਂ ਸਾਡਾ ਸਾਡੀ ਸ਼ਾਨ ਹੈ।
ਜੂੜਾ ਕਰਨਾ ਸਖਤ ਮਨਾਹੀ ਹੈ, ਗੁੱਤਾਂ ਕਰਨੀਆਂ ਨੇ ਹੁਣ ਸਾਰਿਆਂ ਨੇ, ਸੁਣ ਲਓ ਧਿਆਨ ਨਾਲ ਸਾਰੇ।
ਆਹੋ।
ਜੂੜਾ ਜੀ ਤਾਂ ਨਹੀਂ
ਅੱਗੇ ਤਾਂ ਸੱਚੀ ਕਰਦੀ ਨਹੀਂ ਹੁੰਦੀ ਤੂੰ ਕੋਈ ਅੱਗੇ ਕੱਢਿਆ ਨਹੀਂ।
ਕੌਣ ਨਹੀਂ ਕਰਦੀ? ਨਹੀਂ ਕੱਢਦੀ ਆ ਮੈਂ ਤਾਂ ਚੀਰ ਕੱਢਦੀ,
ਕੱਢਦੀ ਤਾਂ ਹੈ,
ਚੀਰ ਤਾਂ ਨਹੀਂ ਕੱਢਦੀ, ਟੇਢਾ ਜਿਹਾ ਕੱਢ ਦਿੰਦੀ ਸੀ।
ਕੱਢਦੀ ਹੈ। ਨਹੀਂ, ਸਿੱਧਾ ਹੀ
ਕਦੇ ਸਿੱਧਾ ਕਦੇ ਟੇਢਾ। ਮੈਂ ਹਫਤਾ
ਆ। ਲਾਈਟ ਜਗਾ ਲਾ,
ਬਾਹਰ ਤਾਂ ਸਿੱਧੇ ਹੀ ਸਿਰ ਬੰਨ੍ਹਦੀ ਸੀ।
ਲਾਈਟ ਜਗਾ ਲਾ,
ਹਫਤਾ ਕੁ ਮੈਂ ਇੱਕ ਤਰ੍ਹਾਂ ਦਾ ਸਿਰ ਵਾਹੁੰਦੀ ਹੁੰਦੀ ਹਾਂ ਬਸ, ਹਫਤੇ ਬਾਅਦ ਸੱਚੀ ਬਸ ਵਾ
ਲਾਈਟ ਜਗਾ ਲਾ।
ਪਤਾ ਕੀ ਹੈ, ਚੀਰ ਵਾਲਾ ਥਾਂ ਚੌੜਾ ਜਿਹਾ ਬਣ ਜਾਂਦਾ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਆਪਦਾ ਹੀ ਰੰਗ,
ਆਪ ਚੀਰ ਹੈ।
ਆਪਦਾ ਚੀਰ ਹੈ, ਜਿਵੇਂ ਮਰਜ਼ੀ ਹੋਵੇ, ਇਹ ਚ ਕੀ ਗੱਲ ਹੈ।
ਹਾਂ, ਇੱਕ ਥਾਂ ਤੇ ਚੀਰ ਕੱਢੀ ਚੱਲੇ ਨਾ।
ਜੇ ਹੁਣ ਅਸੀਂ ਤੇਰੇ ਚੀਰ ਕੱਢ ਗਏ, ਤੂੰ ਤਾਂ ਕਢਾਉਣਾ ਨਹੀਂ ਸਾਡੇ ਤੋਂ ਚੀਰ।
ਹੈਂ,
ਤੂੰ ਤਾਂ ਸਾਡੇ ਤੋਂ ਚੀਰ ਕਢਾਉਣਾ ਨਹੀਂ। ਜੇ ਅਸੀਂ ਤੇਰੇ ਚੀਰ ਕੱਢ ਗਏ, ਤੂੰ ਤਾਂ ਕਢਾਉਣਾ ਨਹੀਂ ਚੀਰ। ਫਿਰ ਤੂੰ ਕਹਿਣੀ ਅਸੀਂ ਆਪਦੇ ਵੀ ਨਾ ਕੱਢੋ, ਫਿਰ ਫਾਇਦਾ ਕੀ ਹੋਇਆ? ਆਪਦੇ ਸਿਰ ਦਾ ਕੀ ਫਾਇਦਾ ਹੋਇਆ?
ਚੀਰ ਚੀਰ ਆਖੇ ਦਾ, ਚੀਰ ਆਖੇ ਮੈਨੂੰ ਨੀ ਕੱਢਦਾ ਨਾ ਨਾ ਮੇਰੇ ਬੇਬੇ ਨਾ।
ਵੈਸੇ ਤੂੰ ਚੀਰ ਕੱਢ ਲਿਆ ਕਰ ਖਾਂ, ਮੈंने ਤਾਂ ਸਾਰੀ ਉਮਰ ਚ ਨਹੀਂ ਕੱਢਿਆ। ਵੈਸੇ ਤੂੰ ਕੱਢ ਕੇ ਦੇਖੀ ਬੀਬੀ, ਕਿਹੋ ਜਿਹਾ ਲੱਗਦਾ।
ਮੈਂ ਮੈਂ ਨਹੀਂ ਕਰਦੀ, ਮੈਂ ਤਾਂ ਹੋਰ ਹੀ ਲੱਗਦਾ ਉੱਪਰਾ।
ਸਾਡੇ ਮਾਮਾ ਕੱਢਦੇ ਆ, ਸਾਡੇ ਮਾਮਾ ਕੱਢਦੇ ਆ,
ਹੈਂ,
ਹਾਂ, ਉਹ ਤਾਂ ਕੱਢਦੇ ਆ
ਮਾਮਾ ਕੱਢਦੇ ਸਾਡੇ, ਇਹ ਤਾਂ ਕੱਢਦੇ ਆ।
ਹਾਂ,
ਭਾਈ, ਪੜ੍ਹੇ ਲਿਖੇ ਬੰਦੇ ਚੀਰ ਕੱਢਦੇ ਹੁੰਦੇ ਨੌਕਰੀਆਂ ਵਾਲੇ। ਹੁਣ ਆਪਾਂ ਹੀ ਕਹਿ ਦਿੰਦੇ ਆ।
ਚਾਚੀ ਚਾਚੀ ਗੁਰਦੇਵ ਕੌਰ ਕੱਢਦੀ ਸੀ ਚੀਰ ਤੇ ਚਾਚੀ ਤੇਜੋ ਪਤਾ ਨੀ ਕੀ ਕਰਦੀ ਸੀ, ਯਾਦ ਨਹੀਂ ਮੇਰੇ ਤਾਂ।
ਸੋ ਚੱਖਾਂ ਮੂਹਰੇ ਲੈ ਕੇ ਆ।
ਮੈਨੂੰ ਲੱਗਦਾ ਮਾਸੀ ਵੀ ਨਹੀਂ ਸੀ ਕੱਢਦੀ, ਉਹ ਸਿੱਧਾ ਹੀ ਬੰਨ੍ਹਦੀ ਸੀ। ਹਾਂ ਮਾਸੀ।
ਆਰਾਮ ਆ ਗਿਆ ਸਿਰ ਜਿਹਾ ਇਕੱਠਾ ਕਰਕੇ।
ਹੈਂ, ਚਾਚੀ ਕਿ ਤੇਜੋ ਪਤਾ ਨਹੀਂ ਕੀ ਕਰਦੀ ਸੀ।
ਮੈਂ ਨਾ ਉਹ ਗੱਡੀ ਚਲਾਉਣ ਵੇਲੇ ਕਰ ਲਿਆ ਸਿਰ, ਉਹ ਚੀਰ ਕਰ ਆਹ ਗੁੱਤ ਕਰ ਲਈ ਸੀ।
ਹੈਂ,
ਉਹ ਕਈ ਵਾਰੀ ਪਿੱਛੇ ਜੇ ਲੱਗਦਾ ਨਾ ਜੂੜਾ,
ਆਹ
ਚਾਚੀ ਦੇ ਤਾਂ ਨਾ ਵਾਲ ਇੰਨੇ ਸੀ, ਇੰਨੇ ਇੰਨੇ ਐਡੇ ਐਡੇ, ਤੇ ਉਹ ਐਡੀ ਕੁ ਜੂੜੀ ਹੁੰਦੀ ਸੀ ਬਸ ਉਹਦੇ ਤੇ, ਜੂੜੀ ਜਿਹੀ ਕਰ ਲੈਂਦੀ ਸੀ।
ਕੰਫਰਟੇਬਲ ਜਿਹਾ ਨਹੀਂ ਬੈਠਿਆ ਜਾਂਦਾ।
ਅੱਜ ਮੌਸਮ ਵੈਸੇ ਵਧੀਆ ਠੰਡਾ, ਬਾਹਰ ਠੀਕ ਹੈ।
ਹਾਂ, ਠੰਡਾ ਹੋਇਆ ਪਿਆ। ਹੂੰ ਸਾਡਾ ਤਾਂ ਕੱਲ੍ਹ ਦਾ ਹੀ ਵਧੀਆ ਸੀ।
ਹਾਂ, ਠੰਡ।
ਕੱਲ੍ਹ ਸਾਡੇ ਮੀਂਹ ਪਿਆ ਸਵੇਰੇ।
ਕੱਲ ਆਪਣੇ ਸ਼ਾਮ ਜੀ ਨੂੰ ਸਹੀ ਸੀਗਾ, ਕੱਲ ਆਪਣੇ ਵੀ ਸ਼ਾਮ ਜੀ ਨੂੰ ਵਧੀਆ
ਹੈਂ,
ਕੱਲ੍ਹ ਸਾਡੇ ਸਵੇਰੇ ਜਦੋਂ ਅਸੀਂ ਉੱਠੇ ਚਾਰ ਪੰਜ ਵਜੇ, ਉਦੋਂ ਮੀਂਹ ਪੈ ਰਿਹਾ ਸੀਗਾ ਰਾਤ ਜੀ ਨੂੰ, ਮੀਂਹ ਹਨੇਰੀ ਜੀ, ਤੇ ਫੇਰ ਵਧੀਆ ਠੰਡ।
ਮੌਸਮ ਹੋ ਗਿਆ ਸੀ। ਨਹੀਂ, ਇੱਥੇ ਤਾਂ ਅੱਜ ਹੀ ਆਇਆ ਸਵੇਰੇ।
ਸਵੇਰੇ ਜਦੋਂ ਉੱਠੇ ਉਦੋਂ ਬੂੰਦਾਬਾਂਦੀ ਜਿਹੀ ਸੀ ਵਧੀਆ।
ਤੇ ਬਣਾ ਲਿਓ ਵਲੌਗ ਹੁਣ।
ਕਿਵੇਂ ਬਣਾਈਏ
ਨਾਲ ਹੀ ਸਤਿ ਸ੍ਰੀ ਅਕਾਲ।
ਤੇ ਅਭੀ ਸਬਜ਼ੀ? ਮੈਂ ਤਾਂ ਦਾਲ ਤੇ ਸਬਜ਼ੀ ਦੋਨੇ ਹੈਗੀਆਂ।
ਪਤਾ ਨਹੀਂ ਵੀ ਨਹੀਂ ਕੀ ਕੁਛ ਹੈ।
ਹੂੰ, ਦਾਲ ਵੀ ਹੈਗੀ ਹੈ।
ਆਹ ਤਾਂ ਪਤਾ ਨਹੀਂ ਦਾਲ ਆਦੀ ਸੀ, ਪਤਾ ਨਹੀਂ ਕੀ ਹੈ, ਚਟਣੀ ਹੈ।
ਨਹੀਂ, ਚਟਨੀ ਆ, ਲੈ ਲਈ, ਮੈਨੂੰ ਫੜਾ ਦੇ।
ਇਹ ਵੀ ਰੱਖ ਲੈ।
ਦਾਲ ਵੀ ਹੈਗੀ ਹੈ ਤੇ ਸਬਜ਼ੀ ਵੀ ਹੈਗੀ ਹੈ। ਲਓ ਜੀ, ਟਾਈਮ ਬਹੁਤ ਹੋ ਗਿਆ ਤੇ ਜਿਹੜੇ ਮਹਿਮਾਨ ਆਏ ਸੀਗੇ, ਇੰਨੀ ਕੁ ਰਹਿ ਗਈ ਦਾਲ।
ਇਹਦੇ ਚ ਦਾਲ ਮੈਂ
ਲਓ ਜੀ, ਦਾਲ ਇੰਨੀ ਕੁ ਬਚੀ ਆ ਹੁਣ ਸਾਡੇ ਕੋਲੇ ਤੇ ਮਹਿਮਾਨਾਂ ਨੂੰ ਖਵਾਉਣੇ ਆ ਤੇ ਅਸੀਂ ਖਾਵਾਂਗੇ ਸਬਜ਼ੀ। ਮਹਿਮਾਨਾਂ ਨੂੰ ਸਬਜ਼ੀ ਤੇ ਦਾਲ ਦੋ ਖਵਾਵਾਂਗੇ।
ਮੈਂ ਤਾਂ ਦਾਲ ਖਾਣੀ ਨਹੀਂ, ਤੁਸੀਂ ਖਾ ਲਓ।
ਮੈਂ ਤਾਂ ਆਪ ਨਹੀਂ ਖਾਣੀ, ਸਬਜ਼ੀ ਖਾਵਾਂਗੇ।
ਹੂੰ।
ਇਹ ਉਹਨੂੰ ਖਵਾ ਦਿੰਨੇ ਬਈ, ਮਹਿਮਾਨ ਆਏ ਆ, ਉਹਨਾਂ ਨੂੰ ਖਵਾਈਏ। ਦਾਲ ਤੇ ਸਬਜ਼ੀ ਦੋ ਚੀਜ਼ਾਂ।
ਗੰਢਾ ਚੀਰਾਂ ਮਹਿਮਾਨ ਨੂੰ
ਖੀਰਾ ਵੀ ਹੋਣਾ ਮੈਨੂੰ ਲੱਗਦਾ ਆਪਣੇ।
ਹੈਗਾ, ਕੱਢ।
ਖੀਰਾ ਫਿਰ ਕੱਢ ਲਈਏ। ਉਹ ਪਿਆ ਮੈਨੂੰ ਲੱਗਦਾ ਕਿ ਤੋਰੀਆਂ।
ਆ ਵੇ ਬਾਹਰ ਆ ਉੱਪਰ ਹੀ।
ਬਾਹਰ ਕਿੱਥੇ? ਹਾਂ, ਉੱਥੋਂ ਹੀ ਕੱਢਿਆ। ਲਓ ਵੀ ਅੱਜ ਮਹਿਮਾਨਾਂ ਤੋਂ ਬਹੁਤ ਕੰਮ ਲਿਆ ਸੀ, ਸ਼ਾਪ ਤੇ ਬਹੁਤ ਕੰਮ ਲਿਆ, ਸੈਟਿੰਗ ਕਰਵਾਈ, ਪਰ ਹਜੇ ਵੀ ਰਹਿੰਦੀ ਹੈ। ਵੈਸੇ ਅੱਜ ਵੀ ਕਾਫੀ ਹੋ ਗਿਆ ਕੰਮ ਨਾ, ਕੰਮ ਬਹੁਤ ਹੋ ਗਿਆ ਅੱਜ ਸ਼ਾਪ ਤੇ ਆਪਣਾ। ਇਕੱਲਿਆਂ ਨੂੰ ਔਖਾ ਹੋ ਜਾਂਦਾ ਬਹੁਤ ਜ਼ਿਆਦਾ।
ਆ ਕਾਹਦੇ ਵਾਲਾ ਕੰਮ ਆ ਗਿਆ?
ਹੂੰ ਰੋਟੀਆਂ ਦਾ ਗੇੜਾ ਦਵਾ ਦਾਂ ਮਾਈਕ੍ਰੋਵੇਵ 'ਚ?
ਹੈਂ?
ਮਾਈਕ੍ਰੋਵੇਵ 'ਚ ਗੇੜਾ ਦਵਾ ਦਾਂ?
ਰੋਟੀਆਂ ਦੇਖ ਲੈ।
ਹੂੰ ਲਓ ਜੀ, ਫੁਲਕੇ ਅਸੀਂ ਬਣਾ ਕੇ ਰੱਖਦੇ ਹਾਂ ਸੰਦੀਪ ਤੋਂ, ਕਿਉਂਕਿ ਇਸ ਵੇਲੇ ਆ ਕੇ ਸਾਡੇ ਤੋਂ ਰੋਟੀ ਨਹੀਂ ਬਣਦੀ, ਅਸੀਂ ਬਹੁਤ ਜ਼ਿਆਦਾ ਥੱਕ ਕੇ ਆਉਂਦੇ ਹਾਂ, ਬਸ ਹੀ ਹੋ ਜਾਂਦੀ ਹੈ ਇਸ ਵੇਲੇ ਨੂੰ ਤਾਂ। ਤੇ ਬਸ ਹੁਣ ਆਪਾਂ ਮਾਈਕ੍ਰੋਵੇਵ 'ਚ ਗੇੜਾ ਦਵਾ ਦਿੰਦੇ ਹਾਂ ਇਹਦਾ, ਐਨ ਸੱਜਰੀਆਂ ਵਰਗੀਆਂ ਬਣ ਜਾਣਗੀਆਂ। ਭੁੱਖ ਲੱਗੀ ਪਈ ਆ ਮੈਨੂੰ, ਭੁੱਖ ਲੱਗੀ ਪਈ ਆ।
ਹੂੰ
ਆਪਾਂ ਅੱਜ ਕੁਛ ਨਹੀਂ ਲੈ ਕੇ ਆਂਦਾ, ਆਈਸਕ੍ਰੀਮ ਵੀ ਨਹੀਂ ਲਿਆਂਦੀ।
ਹੂੰ ਕੁਛ ਨਹੀਂ ਲੈ ਕੇ ਆਉਣਾ।
ਸਬਜ਼ੀ ਸਵਾਦ ਸੀ,
ਹੂੰ
ਸਬਜ਼ੀ ਸਵਾਦ ਸੀ।
ਹਾਂ ਅੱਛਾ।
ਕੋਲੀਆ ਫੋਨ ਲਿਆਈ,
ਹੈਂ?
ਫੋਨ ਵੱਜੀ ਜਾਂਦਾ
ਲਿਆਵਾਂ?
ਤੇਰੇ ਵਾਲਾ।
ਮੇਰੇ ਵਾਲਾ
ਹਾਂ,
ਲਿਆ। ਲੈ।
ਹੈਲੋ, ਬੰਦ ਹੋ।
ਅੱਧੀਆਂ ਬਣਾਈਆਂ ਨੇ।
ਹੋਰ ਪਾਵਾਂ ਦਾਲ? ਹਾਂ, ਕਹਿੰਦੀ ਫੇਰ ਬਣਾ ਲਓ, ਬਾਹਲੀਆਂ ਹੋ ਜਾਂਦੀਆਂ ਫਿਰ, ਵਧੀਆ ਬਣ ਗਈਆਂ, ਸਗੋਂ ਸਵਾਦ ਬਣ ਗਈ ਦੋਹੀ ਚੀਜ਼।
ਹਾਂ, ਫਿਰ ਚੰਗਾ ਕੀਤਾ ਮੈਂ ਕਿਹਾ ਤੂੰ ਚੰਗਾ ਕੀਤਾ।
ਹਾਂ ਬਈ, ਕੀ ਬਣ ਗਿਆ? ਕੀ ਖਾਣਾ ਹੈ?
ਕੁਛ ਮਰਜ਼ੀ ਖਵਾ ਦੋ।
ਸਬਜ਼ੀ।
ਦਾਲ ਤੇ ਸਬਜ਼ੀ ਦੋ ਚੀਜ਼ਾਂ ਖਵਾਵਾਂਗੇ ਅੱਜ।
ਦਾਲ ਤੜਕੇ ਰੋ- ਦਾਲ ਚ ਪਾ ਲਈ, ਉਹਦੇ ਚ ਕਰਕੇ ਰੋਟੀ ਰੂਟੀ ਥੋੜ੍ਹੀ ਕੋਈ ਹੈ, ਬਾਹਲੀ ਤਾਂ ਨਹੀਂ।
ਠੀਕ ਹੈ, ਅਸੀਂ ਤਾਂ ਦਾਲ ਖਾਂਦੇ ਰਹਿੰਦੇ ਹਾਂ, ਤੂੰ ਖਾ ਲੈ।
ਇਹ ਤਾਂ ਆਪ ਵੱਧ ਖਾਂਦੇ ਦਾਲ।
ਦਾਲ ਹੀ ਖਾਈ ਜਾਂਦੇ, ਤੂੰ ਸਬਜ਼ੀ ਨਹੀਂ ਖਾਂਦੇ? ਫਿਰ ਤੂੰ ਸਬਜ਼ੀ ਖਾ।
ਸੱਚੀ ਦਾਲ ਬਹੁਤ ਖਾਂਦੇ ਆ।
ਅਸੀਂ ਵੀ ਦਾਲ ਬਹੁਤ ਖਾਂਦੇ।
ਨਹੀਂ, ਅਸੀਂ ਨਹੀਂ ਬਾਹਲੀ ਖਾਂਦੇ,
ਸਾਡੇ ਇੱਕ ਡੰਗ ਬਣਦਾ।
ਆਪਾਂ ਕਿਹੜਾ, ਹਾਂ, ਘੱਟ ਹੀ ਧਰਦੇ ਆ।
ਅਸੀਂ ਤਾਂ ਬਹੁਤ ਘੱਟ ਖਾਂਦੇ ਆ। ਅਸੀਂ ਦਾਲ ਬਹੁਤ ਖਾਂਦੇ ਸੀ ਪਹਿਲਾਂ, ਰਾਤ ਨੂੰ ਸਾਡੇ ਪੱਕਾ ਦਾਲ ਹੁੰਦੀ ਸੀ, ਪਰ ਹੁਣ ਫਿਰ ਬੀਬੀ ਘੱਟ ਖਾਂਦੀ ਹੈ ਦਾਲ।
ਹਾਂ, ਇਹ ਘੱਟ ਖਾਂਦੇ ਨੇ ਦਾਲ।
ਉੱਤੇ ਧਰ ਲੈਂਦੀ।
ਔਰ ਡੱਬਾ ਕੱਢੀ ਰੋਟੀਆਂ ਵਾਲਾ।
ਮੈਂ ਤਾਂ ਉੱਤੇ ਧਰ ਦੇ ਭਾਵੇਂ।
ਮੈਂ ਤਾਂ ਨਹਾ ਗਿਆ।
ਮੈਂ ਤਾਂ ਆਪ ਬਣਾਉਣੀ ਆ, ਚਿਪ ਚਿਪ ਹੋਈ ਜਾਂਦਾ।
ਉੱਤੇ ਧਰੀ ਵਧੀਆ ਲੱਗਦੀ ਹੈ।
ਗਰਮ ਪਾਣੀ ਆਉਣਾ ਨਾ।
ਸ਼ਾਵਰ ਨਹੀਂ ਚੱਲਦਾ। ਨਹੀਂ, ਠੀਕ ਹੈ।
ਠੀਕ ਸੀਗਾ। ਆ ਤਾਂ ਨਹੀਂ, ਇਹ ਤਾਂ ਖਾਲੀ ਹੈ।
ਸ਼ਾਵਰ ਕੀ ਦਵਾਂ ਐ ਵਿੱਚ
ਵਿੱਚ ਆ ਰੋਟੀਆਂ।
ਰੋਟ ਹਾਂ, ਵਿੱਚ ਰੱਖਿਆ ਹੋਇਆ।
ਸ਼ਾਵਰ ਨਹੀਂ ਮੈਥੋਂ ਚੱਲਿਆ, ਉਹ ਬਟਨ ਜਿਹਾ ਹੀ ਹੱਥ 'ਚ ਆ ਜਾਂਦਾ।
ਸ਼ਾਵਰ ਇਸ ਕਰਕੇ ਚਲਾਇਆ ਨਹੀਂ ਨਾ, ਉਹ ਜਾਮ ਜਿਹੀ ਹੋ ਗਿਆ।
ਹੂੰ ਨਹੀਂ, ਉਹ ਉਹਦਾ ਬਟਨ ਜਿਹਾ ਹੀ ਹੱਥ 'ਚ ਆ ਗਿਆ, ਉਹ ਬਟਨ ਜਿਹਾ ਹੀ ਸੈੱਟ ਹੋਣ ਵਾਲਾ ਉਹਦਾ, ਉਹ ਲੂਜ਼ ਹੋਣਾ ਨਾ।
ਅੱਛਾ,
ਹਾਂ, ਫਿਰ ਮੈਂ ਬੜਾ ਪੰਗਾ ਨਹੀਂ, ਜੇ ਮੈਂ ਹੋਰ ਰਾਤ ਨੂੰ ਲੀਕ ਹੋਣ ਲੱਗ ਗਿਆ, ਪੰਗਾ ਛਿੜ ਜੂ।
ਆਪਾਂ ਡੱਬਾ ਨਾਲ ਹੀ ਲੈ ਜਾਂਦੇ ਆਂ, ਨਾਲ ਹੀ ਲੈ ਜਾਂਦੇ ਆ ਡੱਬਾ।
ਹੋਰ ਉੱਥੇ ਰੱਖ ਲਓ।
ਮੇਰੇ ਘਰ ਰੱਖ ਦੇ ਦੋ ਰੋਟੀਆਂ ਬਸ। ਮੇਰੇ ਖਾਣੀ ਹੈ, ਮੇਰੇ ਵਿੱਚ ਪਾ ਦੇ ਥਾਲ ਦੇ ਉੱਤੇ ਰੱਖ ਦੇ ਰੋਟੀ ਦਾ ਸਬਜ਼ੀ ਬਸ।
ਤੂੰ ਖਾਣੀ ਨਹੀਂ ਹੈਗੀ?
ਮੈਂ ਤਾਂ ਹੀ ਖਾਊਂ।
ਜੂਠਾ ਨਹੀਂ ਖਾਂਦੀ।
ਆਹੋ, ਨਹੀਂ ਨਹੀਂ।
ਸਾਡਾ ਧੀਆਂ ਪੁੱਤਾਂ ਦਾ ਜੂਠਾ ਵੀ ਨਹੀਂ ਖਾਂਦੀ। ਤਰਸੇਂਗੀ ਸਾਡੇ ਜੂਠੇ ਨੂੰ।
ਆਹੋ।
ਹੈਂ,
ਕੀ ਆਂਦੀ ਹੈ?
ਇੱਥੇ ਹੈਗਾ ਮੈਟ ਜਿਹਾ ਰੱਖਿਆ ਹੋਇਆ ਸੀਗਾ ਆਪਣਾ। ਮੈਟ ਕਿੱਥੇ ਆ ਉਹ ਕਾਲਾ ਜਿਹਾ?
ਅਜੇ ਗੰਢਾ ਚੀਰ ਲੈ।
ਉਹ ਮੈਟ ਕਿੱਥੇ ਆਪਣਾ?
ਉਹ ਇੱਥੇ ਹੀ ਪਿਆ ਹੁੰਦਾ ਸੀ ਮੇਜ਼ ਤੇ ਪਤਾ।
ਰੱਖ ਲਾ, ਪਰ ਤੇ ਮੈਟ ਹੁੰਦਾ ਸੀਗਾ
ਅੱਗੇ ਤਾਂ ਮੇਜ਼ ਤੇ ਹੀ ਹੁੰਦਾ ਸੀ।
ਕਿ ਉਹ ਖਤਮ ਹੋ ਗਿਆ।
ਗੰਢਾ ਚੀਰ ਕੇ ਜਾਣਾ।
ਅਜੇ ਕੱਟਿਆ ਨਹੀਂ ਆ।
ਕਿੱਥੋਂ ਮੈਂ ਆ ਕਰਨ ਲੱਗ ਗਈ।
ਮੱਖਣ ਪਾ ਲਾਂ
ਪਰ ਉਹ ਮੈਂ ਤਾਂ ਖਾਂਦੀ ਨਹੀਂ ਤੇ ਮੈਂ ਚੀਰਿਆ ਹੀ ਨਹੀਂ।
ਕੀ?
ਮੈਂ ਤਾਂ ਖਾਂਦੀ ਨਹੀਂ, ਮੈਂ ਚੀਰਿਆ ਹੀ ਨਹੀਂ।
ਨਹੀਂ, ਜੇ ਤੂੰ ਖਾਏਂਗੀ ਕਾ ਫੇਰ ਹੀ ਖਾਣਾ।
ਆਹੋ, ਤੇ ਮੈਂ ਕਿਹਾ ਤੇਰੇ ਕੋ ਦੂਜਿਆਂ ਨੇ ਤਾਂ ਖਾਣਾ ਹੈ।
ਆਹੋ, ਮੈਂ ਤੇਰੇ ਵਾਸਤੇ ਲਿਆਂਦੇ ਆ।
ਆਹੋ।
ਇਧਰ ਕੇ ਲੈ ਬੀਬੀ, ਤੇ ਰੋਟੀ ਠੰਡੀ ਹੋ ਜੂਗੀ,
ਹੈਂ?
ਰੋਟੀ ਠੰਡੀ ਹੋ ਜੂਗੀ।
ਕੋਈ
ਹੋਰ ਕੁਛ ਲਿਆਣਾ?
ਹੈਂ,
ਹੋਰ ਕੁਛ ਲਿਆਣਾ?
ਹੈ
ਬਸ ਤੂੰ ਆਪਦਾ ਥਾਲ ਲੈ ਜਾ।
ਹੈਗਾ
ਕੀ ਉੱਥੇ ਰੱਖਣ ਨੂੰ ਕੁਛ ਨਹੀਂ?
ਉਹ
ਮੈਂ ਅਖਬਾਰ ਹੀ ਵਿਛਾ ਲਿਆ।
ਕਿੱਧਰ ਗਿਆ ਸੀ?
ਮੈਟ ਹੈਗਾ ਸੀਗਾ, ਪਤਾ ਨਹੀਂ ਕਿੱਥੇ ਗਿਆ।
ਅੱਗੇ ਮੇਜ਼ ਤੇ, ਅੱਛਾ, ਮੇਜ਼ ਤੇ ਤਾਂ ਪਿਆ ਹੁੰਦਾ ਸੀ। ਉਹ ਮੈਂ ਤਾਂ ਚੁੰਨੀ ਜਿਹੀ ਵਿਛਾ ਲੈਂਦੀ ਹੁੰਦੀ ਆਪਦੀ।
ਮੈਂ ਤਾਂ ਪਾਣੀ ਦਾ ਗਲਾਸ ਪੀਣਾ ਪਹਿਲਾਂ। ਲੱਸੀ ਬਣਾਈਏ, ਕੱਚੀ ਲੱਸੀ।
ਦੇਖ ਲੈ।
ਆ ਦੁੱਧ ਕੱਢਿਆ ਵਾ ਇੱਥੇ, ਇਹ ਸਾਰਾ ਪਾ ਲਵਾਂ?
ਪਾ ਦੇ ਲੱਸੀ।
ਆ ਦੇਖੀ, ਸਾਰਾ ਪਾਣੀ ਆ ਗਿਆ ਥੱਲੇ ਘੜੇ ਦਾ, ਘੜੇ ਦਾ ਪਾਣੀ ਆ ਦੇ ਆਇਆ ਫਿਰਦਾ ਸਾਰਾ।
ਹੂੰ ਆਹੋ, ਥੱਲੇ
ਹੂੰ ਆ ਦੇਖੋ, ਉੱਪਰੋਂ ਆ ਗਿਆ।
ਉਹ ਭਰ ਜਾਂਦਾ, ਇਹ ਬਾਹਰ ਜਾਂਦਾ ਮੈਨੂੰ ਲੱਗਦਾ
ਇਹ ਨਾ ਪਿੱਲਾ ਹੈ ਨਾ, ਪਿੱਲਾ ਕਰਕੇ ਪਾਣੀ ਆਉਂਦਾ ਇਹਦੇ ਚ ਬਾਹਰ।
ਗਿੱਲਾ ਕਰਕੇ।
ਲਓ ਜੀ, ਸਾਰੀਆਂ ਭੈਣਾਂ ਦੱਸਿਓ ਕੱਚੀ ਲੱਸੀ ਕਿਹੜੇ ਕਿਹੜੇ ਘਰ ਪੀਂਦੇ ਨੇ। ਕੱਚੀ ਲੱਸੀ ਦੀ ਤਾਸੀਰ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ ਤੇ ਆਹ ਮੌਸਮ ਦੇ ਵਿੱਚ ਕੱਚੀ ਲੱਸੀ ਹੈ ਜਿਹੜੀ ਉਹ ਬਹੁਤ ਜ਼ਰੂਰੀ ਹੈ ਪੀਣੀ। ਇਸ ਲਈ ਰਾਤ ਨੂੰ ਥੋੜਾ ਜਿਹਾ ਦੁੱਧ ਪਾ ਕੇ ਉਹਦੇ ਵਿੱਚ ਠੰਡਾ ਪਾਣੀ ਪਾ ਕੇ, ਅਸੀਂ ਤਾਂ ਨਮਕ ਪਾਉਣੇ ਹੁੰਦੇ ਆ, ਤੇ ਤੁਸੀਂ ਜੇ ਤੁਹਾਡਾ ਬੀਪੀ ਵੱਧਦਾ ਫਿਰ ਨਾ ਨਮਕ ਪਾਇਓ। ਲਓ ਲਓ ਜੀ, ਪਾਣੀ ਭਰਾਂਗੇ ਆਪਾਂ ਫੇਰ। ਇਹਨੂੰ ਮੈਂ ਫ੍ਰਿਜ 'ਚ ਰੱਖ। ਚਟਨੀ ਲਿਆਵਾਂ? ਸਬਜ਼ੀ ਤਾਂ ਹੈਗੀ ਆ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ, ਚਟਨੀ ਲੈ ਕੇ ਚੱਲਦੇ ਹਾਂ ਤੇ ਖਾਣਾ ਖਾਂਦੇ ਹਾਂ। ਦੋ ਬੀਬੀਆਂ ਤਾਂ ਖਾਣਾ ਖਾਣ ਬੈਠ ਗਈਆਂ। ਲਓ ਜੀ, ਖਾਣਾ ਖਾਓ। ਲਓ, ਆਪਾਂ ਰਹਿ ਗਏ ਤੇ ਗੜਵੀ ਲੱਸੀ ਦੀ ਭਰ ਲਈ। ਮੈਂ ਗਲਾਸ ਵੀ ਲਿਆਵਾਂ, ਚਮਚ ਵੀ ਲੈ ਕੇ ਆਵਾਂ ਚਟਨੀ ਵਾਸਤੇ?
ਇੱਕ ਚਟਨੀ ਟਮਾਟਰ ਨਾਲ ਹੀ ਲਾ ਲੈ, ਮਿਰਚ ਤਾਂ ਪਾ
ਚਮਚਾ।
ਲੈ ਲੈ।
ਮੈਂ ਤਾਂ ਪਹਿਲਾਂ ਲੱਸੀ ਪੀਉਂਗੀ, ਮੈਂ ਤਾਂ ਗਰਮੀ ਮਰੀ ਜਾਂਦੀ ਹੈ।
ਹੈਂ,
ਆ ਲੈ ਚਟਨੀ ਵੀ ਪਾ ਲਓ।
ਕੈਮਰਾ ਚੱਲੀ ਜਾਂਦਾ ਸਾਹਮਣੇ ਵੀ।
ਚਲੋ ਠੀਕ ਹੈ ਜੀ, ਅਸੀਂ ਖਾ ਲਈਏ ਹੁਣ ਰੋਟੀ ਤੇ ਵਲੌਗ ਦਾ ਕਰੀਏ ਇੱਥੇ ਐਂਡ, ਤੇ ਕੱਲ ਨੂੰ ਮਿਲਦੇ ਹਾਂ ਹੋਰ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।